ਫਿਰੋਜ਼ਪੁਰ ਸ਼ਹਿਰ ਦੇ ਵਿੱਚ ਵਿਕ ਰਹੇ ਨੇ ਸ਼ਰੇਆਮ ਪਟਾਕੇ। ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਧੜੱਲੇ ਨਾਲ ਵੇਚ ਰਹੇ ਨੇ ਦੁਕਾਨਦਾਰ ਬਾਜ਼ਾਰਾਂ ਦੇ ਵਿੱਚ ਔਰ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪਟਾਕੇ। ਪ੍ਰਸ਼ਾਸਨ ਦੀ ਨੱਕ ਹੇਠ ਵੇਚ ਰਹੇ ਨੇ ਦੁਕਾਨਦਾਰ ਪਟਾਕੇ। ਕਿੰਨੇ ਸਵਾਲ, ਲੇਕਿਨ ਜਵਾਬ ਕਿਸੇ ਇੱਕ ਦਾ ਵੀ ਨਹੀਂ। ਕੀ ਰਿਹਾਇਸ਼ੀ ਇਲਾਕਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ ਪਟਾਕਾ ਵਿਕ ਸਕਦਾ? ਸ਼ਰੇਆਮ ਬਾਜ਼ਾਰਾਂ ਦੇ ਵਿੱਚ ਲਾ ਕੇ ਵੇਚ ਰਹੇ ਨੇ ਔਰ ਪ੍ਰਸ਼ਾਸਨ ਮੂਕ ਦਰਸ਼ਕ ਬਣ ਕੇ ਸਿਰਫ ਦੇਖ ਰਿਹਾ ਹੈ। ਹਾਲੇ ਤੱਕ ਦੀ ਗੱਲ ਕਰੀਏ, ਦੀਵਾਲੀ, ਦੁਸ਼ਹਿਰਾ, ਗੁਰਪੁਰਬ, ਕਿੰਨੇ ਤਿਉਹਾਰ ਐਸੇ ਨੇ ਜਿਨ੍ਹਾਂ ਤੇ ਪਟਾਕਾ ਖੁੱਲ੍ਹ ਕੇ ਵਿਕਦਾ ਹੈ ਔਰ ਸ਼ਰੇਆਮ ਬਾਜ਼ਾਰ ਵਿੱਚ ਵੀ ਲੱਗਾ ਹੈ। ਅਗਰ ਕਿਸੇ ਦਾ ਕੋਈ ਨੁਕਸਾਨ ਹੋ ਗਿਆ ਤੇ ਪ੍ਰਸ਼ਾਸਨ ਉਸ ਤੋਂ ਬਾਅਦ ਜਾਗ ਜਾਏਗਾ। ਕੀ ਪ੍ਰਸ਼ਾਸਨ ਨੂੰ ਨਹੀਂ ਚਾਹੀਦਾ ਕਿ ਕਿਸੇ ਹਾਦਸੇ ਦਾ ਇੰਤਜ਼ਾਰ ਕਰੀਏ, ਉਸ ਤੋਂ ਪਹਿਲਾਂ ਹੀ ਜਾਗ ਜਾਈਏ? ਪੰਜਾਬ ਦੇ ਵਿੱਚ ਕਈ ਐਸੇ ਇਲਾਕੇ ਨੇ ਜਿੱਥੇ ਕਿ ਇਹ ਪਟਾਕਿਆਂ ਕਰਕੇ ਹੀ ਮੌਤਾਂ ਹੋ ਚੁੱਕੀਆਂ ਨੇ। ਪ੍ਰਸ਼ਾਸਨ ਇਸ ਤੋਂ ਵੀ ਸਬਕ ਨਹੀਂ ਲੈ ਰਿਹਾ, ਸਿਰਫ ਮੂਕ ਦਰਸ਼ਕ ਬਣ ਕੇ ਦੇਖ ਰਿਹਾ। ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹਦੇ ਉੱਪਰ ਕੋਈ ਤਸੱਲੀ ਬਖਸ਼ ਜਿਹੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤਾਂ ਕਿ ਬਾਜ਼ਾਰਾਂ ਦੇ ਵਿੱਚ ਔਰ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪਟਾਕਾ ਜਿਹੜਾ ਉਹ ਨਾ ਲੱਗੇ ਔਰ ਲੋਕ ਜਿਹੜੇ ਨੇ ਉਹ ਸੇਫ ਰਹਿਣ। ਜਿਵੇਂ ਕਿ ਸਰਕਾਰ ਕਹਿੰਦੀ ਹੈ ਕਿ ਖੁੱਲ੍ਹੇ ਇਲਾਕੇ ਦੇ ਵਿੱਚ ਇਹ ਪਟਾਕਾ ਲਗਾਇਆ ਜਾਵੇ ਦੀਵਾਲੀ ਤੇ, ਲੇਕਿਨ ਇਹਨਾਂ ਸਰਕਾਰ ਦੇ ਹੁਕਮਾਂ ਨੂੰ ਛਿੱਕੇ ਤੇ ਟੰਗ ਕੇ ਦੁਕਾਨਦਾਰ ਆਪਣੀ ਮਨਮਰਜ਼ੀ ਕਰਦਾ, ਉਹਨੂੰ ਕਾਨੂੰਨ ਦੀ ਕੋਈ ਪਰਵਾਹ ਨਹੀਂ ਹੈਗੀ। ਤੁਸੀਂ ਤਸਵੀਰਾਂ ਰਾਹੀਂ ਦੇਖ ਰਹੇ ਹੋ ਕਿ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਦੇ ਉੱਪਰ ਸ਼ਰੇਆਮ ਪਟਾਕਾ ਲੱਗਾ ਹੈ, ਪਰ ਪੁੱਛਣ ਦੱਸਣ ਵਾਲਾ ਕੋਈ ਨਹੀਂ ਹੈ। ਆਖਰ ਕਦੋਂ ਇਹ ਚੀਜ਼ ਬੰਦ ਹੋਏਗੀ ਜਾਂ ਕਿ ਕਦੇ ਬੰਦ ਵੀ ਨਹੀਂ ਹੋਏਗੀ? ਜਵਾਬ ਤੁਸੀਂ ਦੇਣਾ, ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਿਓ।
ਇਨਸ਼ੋਰ ਸਟ੍ਰਿਕਟ ਕੰਪਲਾਈਂਸ ਔਰ ਜਿੱਥੇ ਵੀ ਇਦਾਂ ਦੀ ਰਿਪੋਰਟ ਆਂਦੀ, ਰੈਜ਼ੀਡੈਂਸ਼ੀਅਲ ਏਰੀਆ 'ਚ ਮੈਂ ਇੱਥੇ ਕਹਿਣਾ ਚਾਹਾਂਗਾ ਕਿ ਬਿਲਕੁਲ ਵੀ ਪਟਾਕੇ ਕਿਸੇ ਨੇ ਨਹੀਂ ਰੱਖਣੇ। ਜੇ ਰੱਖਿਆ ਜਾਂਦਾ, strict action will be taken.
Sir, ਹੁਣ ਵੀ ਜਿਵੇਂ ਮੌਜੂਦ ਨੇ ਬਾਜ਼ਾਰਾਂ 'ਚ ਔਰ ਰੈਜ਼ੀਡੈਂਸ਼ੀਅਲ ਇਲਾਕਿਆਂ ਦੇ ਵਿੱਚ ਸਟਿਲ ਪਟਾਕੇ ਲੱਗੇ ਹੋਏ ਨੇ ਸਰ, ਉਹਦੇ ਬਾਰੇ ਤੁਸੀਂ ਕੀ ਕਹੋਗੇ?
ਜਿੱਥੇ ਲਾਰਜ ਸਕੇਲ ਦੇ ਉੱਤੇ ਪਏ ਦੇ ਨੇ, will take action. ਮੈਂ ਟੀਮਸ ਹੈ, ਟੀਮਸ ਫੀਲਡ 'ਚ ਭੇਜਾਂਗਾ, will investigate and then will take the action accordingly. ਠੀਕ ਹੈ ਜੀ, thank you.